ਹਾਂ, ਬਾਬਾ ਫਤਿਹ ਸਿੰਘ ਜੀ ਮਹਾਂਕਾਲ ਦਾ ਰੂਪ ਸੀ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਸਤਿਗੁਰਾਂ ਦੇ ਕੋਲ ਪਠਾਣ ਆਏ ਤੇ ਪਠਾਣਾਂ ਨੇ ਬੜੇ ਬੜੇ ਵੱਡੇ ਚੋਲੇ ਪਾਏ ਸੀਗੇ ਤੇ ਬੜੇ ਵੱਡੇ ਉਹਨਾਂ ਉੱਤੇ ਟੋਪ ਪਾਏ, ਸ਼ਸਤਰ ਸਜਾਏ ਤੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀਗਾ। ਤੇ ਉਸ ਵੇਲੇ ਸਾਰੀ ਸੰਗਤ ਜਿਹੜੀ ਉਹ ਉਹਨਾਂ ਵੱਲ ਵੇਖਣ ਡੈ ਪਈ। ਤੇ ਸਤਿਗੁਰਾਂ ਨੇ ਪੁੱਛਿਆ ਸੰਗਤ ਨੂੰ ਵੀ ਤੁਸੀਂ ਇਹਨਾਂ ਵੱਲ ਹੀ ਵੇਖੀ ਗਏ ਜੇ? ਉਹਨਾਂ ਕਿਹਾ, ਸਤਿਗੁਰੂ ਜੀ, ਉਹ ਸੋਹਣੇ ਬੜੇ ਲੱਗੇ। ਫੇਰ ਸਤਿਗੁਰਾਂ ਨੇ ਬਾਬਾ ਫਤਿਹ ਸਿੰਘ ਜੀ ਨੂੰ ਹੁਕਮ ਕੀਤਾ ਵੀ ਐਸਾ ਬਾਣਾ ਸਜਾ ਕੇ ਆਓ, ਐਸੇ ਤਿਆਰ ਬਰ ਤਿਆਰ ਹੋ ਕੇ ਆਓ, ਜਿਹੜਾ ਸੰਸਾਰ ਦੇ ਵਿੱਚ ਨਾ ਹੋਇਆ ਹੋਵੇ ਤੇ ਨਾ ਗਾਂਹ ਹੋਵੇ, ਇਹੋ ਹੀ ਵਧੇ ਫੁੱਲੇ। ਫੇਰ ਜਿਹੜਾ ਸਿੰਘਾਂ ਨੂੰ ਰੂਪ ਬਾਣੇ ਬਾਣੀ ਦਾ ਧਾਰਨੀ ਕੀਤਾ, ਫਰਲੇ ਵਾਲੇ ਸਿੰਘ ਸਜਾਏ। ਇਹ ਫੇਰ ਬਾਬਾ ਫਤਿਹ ਸਿੰਘ ਜੀ ਜੋ ਦਮਾਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਆ, ਉਸ ਸਥਾਨ ਤੇ ਫੇਰ ਤਿਆਰ ਬਰ ਤਿਆਰ ਹੋ ਕੇ, ਬਾਣੇ ਸਜਾ ਕੇ, ਫਰਲੇ ਕੱਢ ਕੇ ਜਦੋਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਏ ਤੇ ਉਹ ਇੱਕ ਅਲੌਕਿਕ ਹੀ ਨਜ਼ਾਰਾ ਬਣਿਆ। ਉਸ ਵੇਲੇ ਫਿਰ ਸਤਿਗੁਰਾਂ ਨੇ ਐਲਾਨ ਕੀਤਾ, ਸਤਿਗੁਰੂ ਉੱਠ ਕੇ ਫਿਰ ਸਾਰੀ ਫੌਜ ਨੂੰ ਫਤਿਹ ਗਜਾਈ ਤੇ ਕਿਹਾ ਵੀ ਇਹ ਕਲਗੀਧਰ ਸਾਹਿਬ, ਇਹ ਇੱਕ ਪਾਤਸ਼ਾਹ ਦਾ ਬਾਣਾ ਹੈ, ਇਹ ਧੁਰ ਦਰਗਾਹ ਤੋਂ ਆਇਆ ਹੈ। ਇਹ ਫਿਰ ਬਾਣਾ ਜਿਹੜਾ ਇਹ ਖਾਲਸੇ ਨੂੰ ਦਿੱਤਾ ਤੇ ਬਾਬਾ ਫਤਿਹ ਸਿੰਘ ਜੀ ਫਰਲੇ ਸਜਾ ਕੇ ਤਿਆਰ ਬਰ ਤਿਆਰ ਹੋ ਕੇ ਸਤਿਗੁਰਾਂ ਦੇ ਚਰਨਾਂ 'ਚ ਆਏ।